ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਸਰਕਾਰਾਂ ਦੀ, ਜਿਵੇਂ ਕਿ C M Bhagwant Mann, centre government P M Narendra Modi, ਜੋ ਕਿ ਇਹੀ ਕਹਿਣਾ ਚਾਹੁੰਦੇ ਆਪਾਂ ਆਪਣੇ ਹੀ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਭਰਾਵਾਂ ਨੂੰ ਆਪਣੇ ਬਾਈ ਜੀ ਇਹ ਕਹਿਣਾ ਚਾਹੁੰਦੇ ਆ। ਹੁਣ ਵੀਰੇ ਆ ਗਈਆਂ ਵੋਟਾਂ, ਜਿਹਦੇ ਵਿੱਚ ਕਿ ਹੁਣ ਇਹ ਜਦੋਂ ਕਿ ਆਪਾਂ ਨੂੰ ਦੇਖਦਿਆਂ ਨੂੰ ਹੁਣ ਕਈ ਦਿਨ ਹੀ ਹੋ ਗਏ, ਯਾਨੀ ਕਿ ਹੁਣ ਇਹਨਾਂ ਨੇ ਹਰ ਰੋਜ਼ ਇਹਨਾਂ ਦੇ ਭਾਅ ਦੀ ਬਣ ਰਹੀ ਹੈ, ਮੈਂ ਨਾ ਹਰ ਜਾ, ਮੈਂ ਨਾ ਹਰ ਜਾ, ਹੈ ਨਾ। ਰੋਜ਼ ਦਾ ਰੈਲੀਆਂ 'ਤੇ ਜ਼ੋਰ ਦੇ ਰੱਖਿਆ, ਜਿਹਦੇ ਵਿੱਚ ਕਿ ਅਸੀਂ ਭਗਵੰਤ ਮਾਨ ਦੀ ਰੈਲੀ ਸੁਣੀ। ਇਹ ਕੱਲ੍ਹ ਦੀ ਵੀਡੀਓ ਆ, ਜਿਹਦੇ ਵਿੱਚ ਕਿ ਮਾਨਸਾ ਅਤੇ ਆਪਣਾ ਬਠਿੰਡਾ ਅਤੇ ਇੱਕ ਆਪਣਾ ਕੀ ਕਹਿੰਦੇ ਹੁੰਦੇ ਆ ਮੌੜ ਮੰਡੀ ਅਤੇ ਬੁਢਲਾਡਾ, ਜਿਹਦੇ ਵਿੱਚ ਕਿ ਚਾਰ ਪੰਜ ਪੰਜ ਸ਼ਹਿਰਾਂ ਪਿੰਡਾਂ ਦੇ ਵਿੱਚ ਇਹਨਾਂ ਨੇ ਰੈਲੀ ਕਰੀ ਆ। ਅਤੇ ਜਿਉ ਕਿ ਇਹਨਾਂ ਨੂੰ ਇਸ ਵਾਰ ਇਹ ਡਰ ਹੋ ਰਿਹਾ ਗਾ ਵੀ ਅਸੀਂ ਕਿਤੇ ਹਾਰ ਨਾ ਜਾਈਏ, ਹੈ ਨਾ। ਆ ਆਪਦੇ ਬੰਨੀਓ ਤਾਂ ਇਹ ਕਹਿ ਰਹੇ ਆ ਇਹ ਲੋਕਾਂ ਨੂੰ, ਕਹਿੰਦੇ ਵੀ ਤੁਹਾਡਾ ਇਕੱਠ ਦੇਖ ਕੇ ਕਹਿੰਦਾ ਮੈਨੂੰ ਬਹੁਤ ਖੁਸ਼ੀ ਹੋਈ, ਵੀ ਮੈਨੂੰ ਇੰਨਾ ਪੱਕਾ ਪਤਾ ਗਾ ਵੀ ਇਸ ਵਾਰ ਵੀ ਤੁਸੀਂ ਮੈਨੂੰ ਜਿਤਾਓਗੇ। ਵੀ ਲੋਕ ਕੁਝ ਕੁ ਇਹਨਾਂ ਦੇ ਇਹਨਾਂ ਨੂੰ ਮਾੜਾ ਵੀ ਕਿਹਾ ਗਿਆ, ਕਿਉਂਕਿ ਬਠਿੰਡਾ ਤੋਂ ਅਸੀਂ ਦੇਖਿਆ, ਬਠਿੰਡਾ ਦੇ ਲੋਕ ਇਹਨਾਂ ਦੇ ਵੀ ਮੰਨ ਕੇ ਚਲੋ ਇਹਨਾਂ ਨੂੰ ਖਿਲਾਫ ਬੁਰਾ ਬੋਲੇ ਗਿਆ, ਵੀ ਕਹਿਤਾ ਗਿਆ ਉਹਨਾਂ ਨੇ ਇਹੀ ਵੀ ਇਸ ਵਾਰ ਅਸੀਂ ਨਹੀਂ ਵੋਟ ਕਿਸੇ ਨੂੰ ਵੀ ਪਾਉਣੀ, ਨਾ ਕੋਈ ਝਾੜੂ ਨੂੰ, ਨਾ ਹੀ ਕੋਈ ਕਾਂਗਰਸੀ ਅਕਾਲੀ, ਜਿਹਦੇ ਵਿੱਚ ਕਿ ਲੋਕ ਬਈ ਇਸ ਵਾਰ ਮਨ ਧੜਕਿਆ ਪਿਆ ਲੋਕਾਂ ਦਾ, ਕਿਉਂਕਿ ਕੋਈ ਕੰਮਕਾਰ ਤਾਂ ਕਰਾਉਂਦੇ ਨਹੀਂ ਆਪਣੇ, ਜੋ ਕਿ ਮਜ਼ਦੂਰ ਭਰਾ ਲਾ ਲਓ, ਕਿਸਾਨ ਵੀਰ, ਜਿਨ੍ਹਾਂ ਦੇ ਬੱਚੇ ਪੜ੍ਹ ਲਿਖ ਕੇ ਬਾਰਾਂ ਬਾਰਾਂ ਕੀ ਪਲੱਸ ਟੂ ਪਾਸ, ਐਮ ਏ ਕਰ ਕਰ ਦਿਹਾੜੀਆਂ ਕਰਦੇ ਫਿਰਦੇ ਆ ਵਿਚਾਰੇ, ਹੈ ਨਾ। ਮੁੰਡੇ ਕੁੜੀਆਂ ਬਾਹਰ ਜਾ ਰਹੇ ਆ, ਉਹ ਇਸ ਕਰਕੇ ਜਾ ਰਹੇ ਆ ਕਿਉਂਕਿ ਆਪਣੇ ਇੰਡੀਆ ਦੇ ਵਿੱਚ, Punjab ਦੇ ਵਿੱਚ ਰੁਜ਼ਗਾਰ ਨਹੀਂ ਹੈਗਾ। ਇਹ ਸਰਕਾਰਾਂ ਨੂੰ ਲੈ ਕੇ ਜੇ ਸੋਚੀਏ ਆਪਾਂ, ਕਿਉਂਕਿ ਆਪਣੇ ਗਰੀਬ ਜਨਤਾ ਨੂੰ ਇਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਝਾਂਸੇ 'ਚ ਲੈ ਆਉਂਦੇ ਆ। ਜਦੋਂ ਹਰ ਵਾਰ ਵੋਟਾਂ ਆਉਂਦੀਆਂ ਉਦੋਂ ਇਹ ਆਉਂਦੇ ਆ। ਤੁਸੀਂ ਮੈਨੂੰ ਇੱਕ ਕਮੈਂਟ 'ਚ ਜ਼ਰੂਰ ਦੱਸੋ ਜੇ ਮੈਂ ਕੁਝ ਗਲਤ ਵੀ ਕਹੂੰਗਾ ਤਾਂ। ਅਤੇ ਆਪਾਂ ਇਹੀ ਪੁੱਛਣਾ ਚਾਹੁੰਦੇ ਹਾਂ, ਅੱਗੇ ਪਿੱਛੇ ਨਹੀਂ ਆਪਣੇ ਆਉਂਦੇ ਆਉਂਦੇ ਆ ਇਹ। ਕੋਈ ਵੀ ਦੱਸੋ ਆਪਣਾ ਭਰਾ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊ, ਕਿਉਂਕਿ ਜਦੋਂ ਆਉਂਦੀਆਂ ਵੋਟਾਂ ਬਈ ਉਦੋਂ ਹੀ ਇਹਨਾਂ ਨੇ ਆਉਣਾ ਹੁੰਦਾ ਗਾ। ਉਦੋਂ ਉਹ ਬੰਦਾ ਵੀ ਆਊਗਾ ਜੋ ਕਦੇ ਵੀ ਨਹੀਂ ਆਇਆ ਗਾ। ਕੋਈ ਮੰਨ ਕੇ ਚੱਲੋ ਵੀ ਜਿਹੜੇ ਕਿ ਇਹ ਆਪਣੇ ਲੀਡਰਾਂ ਤੋਂ ਲਾ ਲਓ। ਹੁਣ ਅਸੀਂ ਕੱਲ੍ਹ ਦੇਖਿਆ, ਮੋਫਰ ਦਾ ਮੁੰਡਾ ਸੀ ਇੱਕ ਨਾ, ਪਿੰਡ ਥੋੜ੍ਹੀ ਦੂਰ ਪੈ ਜਾਂਦਾ ਸਾਡੇ Punjab ਦੇ ਨਾਲ ਇੱਧਰ ਜ਼ਿਲ੍ਹਾ ਮਾਨਸਾ ਆਪਣਾ ਪਿੰਡ, ਅਤੇ ਜਿਹਦੇ ਵਿੱਚ ਕਿ ਕੁਝ ਕੁ ਦੂਰ ਆਪਣੇ ਸ਼ਹਿਰ ਦੇ ਵਿੱਚ ਹੀ ਇੱਕ ਪਿੰਡ ਹੈਗਾ, ਉੱਥੋਂ ਨਾ ਥੋੜ੍ਹਾ ਜਿਹਾ ਉਹ ਸੜਕ ਖਰਾਬ ਸੀ, ਉੱਥੇ ਪਾਣੀ ਗੰਦਾ ਪਾਣੀ ਖੜ੍ਹਦਾ ਸੀ, ਜਿਹਦੇ ਵਿੱਚ ਕਿ ਇਹਨਾਂ ਨੇ ਫੋਰਚੂਨਰ ਉਹਦੇ ਵਿੱਚ ਦੀ ਲੰਘਾਈ। ਨਹੀਂ ਕਿ ਇਹ ਕੋਈ ਨਾ ਕੋਈ ਕਿਸੇ ਉਹ ਕਿਉਂ ਲੰਘਾਈ ਗਈ? ਕਿਉਂਕਿ ਉਹ ਲੋਕਾਂ ਤੱਕ ਪਹੁੰਚਣਾ ਸੀ ਪਿੰਡ ਦੇ ਵਿੱਚ, ਉਹ ਰਾਹ ਖਰਾਬ ਸੀ, ਉੱਥੇ ਪਿੰਡ ਦਾ ਪਾਣੀ ਇੱਕ ਥਾਂ 'ਤੇ ਖੜ੍ਹ ਜਾਂਦਾ। ਲੋਕਾਂ ਨੇ ਇਹਨਾਂ ਨੂੰ ਇਹੀ ਕਿਹਾ ਗਿਆ, ਕਿਉਂਕਿ ਕੱਲ੍ਹ ਅਸੀਂ ਵੀ ਉੱਥੇ ਕੰਮ ਕਰ ਰਹੇ ਸੀ, ਆਪਣਾ ਮਜ਼ਦੂਰੀ ਦਾ ਕੰਮ ਆ, ਜਿਵੇਂ ਕਿ ਸਰੀਆ ਬੰਨ੍ਹਦੇ ਆਪਾਂ, ਹੈ ਨਾ, ਪੇਂਟ ਦਾ ਕੰਮ ਆ, ਦੋ ਚਾਰ ਕੰਮ ਕਰਦੇ ਹਾਂ ਆਪਾਂ ਆਪਦੇ ਛੋਟੇ ਛੋਟੇ ਜੋ ਕਿ, ਅਤੇ ਆਪਾਂ ਇਹੀ ਦੇਖਿਆ ਉਹਦੇ ਵਿੱਚ ਕਿ ਇਹਨਾਂ ਨੇ ਫੋਰਚੂਨਰ ਉਸ ਗੰਦੇ ਪਾਣੀ ਵਿੱਚ ਦੀ ਲੰਘਾਈ ਗਈ। ਉਹ ਵਜ੍ਹਾ ਕੀ ਸੀ? ਵੋਟਾਂ ਦੀ। ਜਿਹਦੇ ਵਿੱਚ ਕਿ ਹੁਣ ਇਹ ਅਗਰ ਜੇ ਇਹਨਾਂ ਨੂੰ ਕੋਈ ਇਹ ਵੀ ਕਹਦੇ ਵੀ ਇੱਥੇ ਖੜ੍ਹ ਜਾਓ ਧੁੱਪੇ ਜੀ, ਫੇਰ ਪਾਵਾਂਗੇ ਵੋਟਾਂ, ਫੇਰ ਇਹਨਾਂ ਨੇ ਉਹ ਗੱਲ ਨੂੰ ਮੰਨਣਗੇ, ਕਿਉਂਕਿ ਇਸ ਵਾਰ ਇਹਨਾਂ ਨੇ ਵੋਟਾਂ ਲੈਣੀਆਂ, ਜੋ ਕੁਝ ਕਹੋਗੇ ਉਹ ਕਰਨਗੇ। ਇਹਨਾਂ ਨੂੰ ਬਈ ਇਸ ਵਾਰ ਫੇਰ ਆਪਾਂ ਇਹੀ ਕਹਿੰਦੇ, ਇਹਨਾਂ ਦੇ ਚਿਹਰੇ ਦਿਖਾਉਣ ਦੇ ਕੁਝ ਹੋਰ ਆ ਤੇ ਵੀ ਨਿਕਲ ਕੁਝ ਕੁਝ ਹੋਰ ਜਾਂਦੇ ਆ, ਹਨਾ। ਤੇ ਆਪਾਂ ਇਹੀ ਕਹਿਣਾ ਚਾਹੁੰਦੇ ਆ ਆਪਣੇ ਭਰਾਵਾਂ ਨੂੰ, ਜਿੱਥੋਂ ਤੱਕ ਵੀ ਵੀਡੀਓ ਜਾਊ ਬਾਈ ਸ਼ੇਅਰ ਕਰਦਿਆ ਕਰੋ ਭਰਾ ਬਣ ਕੇ, ਆਪਣਾ ਨਿਊ ਚੈਨਲ ਆ, ਤਾਂ ਕਿ ਆਪਣੀ ਨਿਊ ਅਪਡੇਟ ਆਪਣੇ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ੇਅਰ ਕਰਦਿਆ ਕਰੋ, ਸਬਸਕ੍ਰਾਈਬ ਕਰਦਿਆ ਕਰੋ ਭਰਾ ਬਣ ਕੇ ਯਾਰ। ਧੰਨਵਾਦ, thank you. ਜੋ ਵੀ ਆਪਣੀ ਵੀਡੀਓ ਆਊਗੀ ਕੱਲ੍ਹ ਨੂੰ, ਆਪਣੀ ਨਿਊ ਅਪਡੇਟ ਤੁਹਾਡੇ ਤੱਕ ਪਹੁੰਚੂ ਬਾਈ। ਆਪਾਂ ਇਹੀ ਕਹਿਣਾ ਚਾਹੁੰਦੇ ਹੈਗੇ ਨਵੀਆਂ ਸਰਕਾਰਾਂ ਨੂੰ ਲੈ ਕੇ ਵੀ ਆਪਦਾ ਇਸ ਵਾਰ ਆਪਦੇ ਧਿਆਨ ਨਾਲ ਪਾਓ ਵੋਟਾਂ, ਕਿਉਂਕਿ ਨਵਾਂ ਉਮੀਦਵਾਰ ਚੁਣ ਲਓ ਕੋਈ। ਤੇ ਜਿਹਦੇ ਵਿੱਚ ਕੀ ਆਪਾਂ ਇੱਕ ਗੱਲ ਹੋਰ ਕਰਨੀ ਚਾਹੁੰਦੇ ਆ ਵੀਰੇ, ਥੋੜ੍ਹੀ ਜਿਹੀ ਵੀਡੀਓ ਲੰਮੀ ਹੋਊਗੀ ਕਿ ਉਹਦੇ ਵਿੱਚ ਦੋ ਕੁ ਗੱਲਾਂ ਰਹਿ ਗਈਆਂ। ਆਪਾਂ ਇਹ ਪ- ਕਹਿਣਾ ਚਾਹੁੰਦੇ ਆ ਵੀ ਆਪਾਂ ਕੋਈ ਨਵਾਂ ਉਮੀਦਵਾਰ, ਜਿਵੇਂ ਕਿ ਬਾਈ ਲੱਖਾ ਸਿੰਘ ਸਿਧਾਣਾ ਬਠਿੰਡਾ ਸੀਟ ਤੋਂ ਖੜ੍ਹੇ ਹੋਏ ਆ, ਹਨਾ, ਤੇ ਗੁਰਮੀਤ ਸਿੰਘ ਖੁੱਡੀਆਂ ਤੇ ਹਰਸਿਮਰਤ ਕੌਰ। ਤੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕੋਈ ਨਵਾਂ ਉਮੀਦਵਾਰ ਚੁਣ ਲਓ, ਜਿਵੇਂ ਲੱਖਾ ਬਾਈ ਸਿਧਾਣਾ ਬਾਈ, ਹਰ ਵਾਰ ਆਪਾਂ ਇਹਨਾਂ ਨੂੰ ਤਾਂ ਜਿਤਾ ਕੇ ਦੇਖ ਲਿਆ, ਇਸ ਵਾਰ ਬਾਈ ਦੀ ਸਪੋਰਟ ਕਰੋ। ਬਾਈ ਦਾ ਚੋਣ ਸਾਲਾ ਬਾਲਟੀ ਬਾਈ ਤੇ ਦਸਵੇਂ ਨੰਬਰ ਤੇ ਆਊ ਇਹ ਮਸ਼ੀਨ ਦੇ ਉੱਪਰ, ਤੇ ਇਹਨਾਂ ਨੂੰ ਬਈ ਵੋਟ ਪਾ ਕੇ ਕਾਮਯਾਬ ਕਰੋ ਤਾਂ ਕਿ ਆਪਣੇ Punjab ਦਾ ਹੱਲ ਹੋ ਸਕੇ। ਇੱਕ ਵਾਰ ਇਸ ਵਾਰ ਬਾਈ ਨੂੰ ਵੀ ਟੈ- ਕੋਈ ਮੰਨ ਕੇ ਚਲੋ ਮੌਕਾ ਦਿਓ ਬਾਈ। ਧੰਨਵਾਦ, thank you.